ਜਿਹੜੀ ਵੀ ਕੱਲ ਘਟਨਾ ਹੋਈ ਆ ਖਨੌਰੀ ਬਾਰਡਰ ਤੇ, ਇੱਕ ਬਾਈਆਂ ਤੇਈਆਂ ਸਾਲਾਂ ਦੇ ਮੁੰਡੇ ਦੀ ਡੈਥ ਹੋਈ ਆ ਉੱਥੇ, ਬਹੁਤ ਬਾਈ ਨਿੰਦਣਯੋਗ ਆ ਸਰਕਾਰ ਨੂੰ, ਬਹੁਤ ਗਲਤ ਗੱਲ ਆ ਬਈ। ਉਹ ਆਪਦੇ ਹੱਕ ਲਈ ਗਿਆ ਸੀ, ਉਹਦੇ ਕੋਲ ਦੋ ਡੇਢ ਕਿੱਲਾ ਜ਼ਮੀਨ ਆ, ਉਹਦੇ ਹੱਕ ਲਈ ਗਿਆ ਸੀ, ਨਾ ਕਿ ਉੱਥੇ ਵੀਡੀਓ ਬਣਾਉਣ ਰੀਲਾਂ ਬਣਾਉਣ ਗਿਆ ਸੀ, ਆਪਦੇ ਹੱਕ ਲਈ ਗਿਆ ਸੀ। ਤੇ ਬਈ ਸਰਕਾਰਾਂ ਦਾ ਬਹੁਤ ਮੰਦਾ ਹਾਲ ਆ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ। ਤੇ ਖੇਤ ਆਏ ਸੀ ਗੇੜਾ ਮਾਰਨ, ਤੇ ਅੱਜ ਸਵੇਰ ਦੀ ਲਾਈਟ ਵੀ ਨਹੀਂ ਆਈ ਤੇ ਹੁਣ ਇੱਥੇ ਖੇਤ ਵੀ ਲਾਈਟ ਆ ਗਈ ਆ। ਤੇ ਗਰਮੀ ਕਾਫੀ ਆ, ਮੀਂਹ ਆਪਣੇ ਪਿਆ ਨਹੀਂ, ਹਨੇਰੀ ਨੂਰੀ ਆ ਕੇ ਹਟ ਗਈ ਆ ਤੇ ਕਣਕਾਂ ਦਾ ਬਚਾਅ, ਕਿਉਂਕਿ ਕਣਕਾਂ ਹਾਲੇ ਨਿਸਰਦੀਆਂ ਆਉਂਦੀਆਂ। ਆਪਣੀ ਕਣਕ ਵੈਸੇ ਅੱਸੀ ਪਰਸੈਂਟ ਨਿਸਰ ਆਈ ਆ, ਵੀਹ ਪਰਸੈਂਟ ਰਹਿੰਦੀ ਆ ਤੇ ਪਾਣੀ ਸਾਰਾ ਕਣਕਾਂ 'ਚ ਸੁੱਕਿਆ ਪਿਆ। ਤੇ ਪਾਣੀ ਆਪਾਂ ਦੋ ਲਾਤੇ ਸੀ ਤੇ ਤੀਜਾ ਪਾਣੀ ਲਾਉਣ ਦੀ ਤਿਆਰੀ 'ਚ ਆ, ਕਿਉਂਕਿ ਮੈਂ ਹੁਣ ਖੇਤ ਗੇੜਾ ਮਾਰਿਆ। ਆਹ ਦੇਖੋ ਤੁਸੀਂ ਕਣਕ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੀ ਕਣਕ ਕਿੰਨੀ ਨਿਸਰੀ ਆ ਤੇ ਪਾਣੀ ਕਿੰਨਵਾਂ ਪਾਣੀ ਲਾਇਆ ਤੁਸੀਂ। ਤੇ ਹੁਣ ਆਪਣੀ ਕਣਕ ਤੁਸੀਂ ਦੇਖ ਹੀ ਲਈ ਆ ਵੀ ਕਿੰਨੀ ਨਿਸਰੀ ਆ, ਵਾਹਣ ਆਪਣਾ ਥੱਲੇ ਸੁੱਕਿਆ ਹੀ ਪਿਆ, ਜ਼ਿਆਦਾ ਵੀ ਨਹੀਂ ਸੁੱਕਿਆ ਕਹਿ ਸਕਦੇ, ਯਾਨੀ ਸੁੱਕ ਗਿਆ ਵਾਹਣ, ਪਾਣੀ ਆਪਾਂ ਨੂੰ ਲਾਉਣਾ ਹੀ ਪੈਣਾ। ਤੇ ਗਰਮੀ ਹੈਗੀ ਬਹੁਤ ਜ਼ਿਆਦਾ, ਹਵਾ ਅੱਜ ਪੱਛੋਂ ਚੱਲਦੀ ਪਈ ਆ। ਤੇ ਬਾਕੀ ਅੱਗੇ ਨਾਲੋਂ ਆਪਾਂ ਕਾਇਮ ਆ, ਚੜ੍ਹਦੀ ਕਲਾ ਚ। ਕੱਲ ਜਿਹੜੀ ਦਵਾਈ ਲਿਆਂਦੀ ਉਹਦੇ ਨਾਲ ਫਰਕ ਆ, ਬਾਕੀ ਹਜੇ ਵੀ ਆਵਾਜ਼ ਦਾ ਥੋੜਾ ਜਿਹਾ ਫਰਕ ਹੈਗਾ। ਤੇ ਬਾਕੀ ਬਾਬਾ ਨਾਨਕ ਮਿਹਰ ਕਰੂਗਾ, ਹੋ ਜਾਂਗੇ ਠੀਕ। ਤੇ ਅੱਜ ਖੇਤ ਆਏ ਸੀ ਸਟੈਂਡ ਸੈਲਫੀਆਂ ਸੁਲਫੀਆਂ ਲੈ ਕੇ ਤੇ ਲਾਈਵ ਵੀ ਹੋ ਕੇ ਹਟੇ ਸੀ। ਤੇ ਲਾਈਵ 'ਚ ਜਿਹੜੇ ਵੀਰਾਂ ਨੇ ਪਿਆਰ ਦਿੱਤਾ ਵੀ ਸਾਰਿਆਂ ਦਾ ਦਿਲੋਂ ਧੰਨਵਾਦ ਆ, ਲਵ you ਆ। ਟਰੱਕ ਭਰ ਕੇ ਤੇ ਆ ਸਟੈਂਡ ਆਪਾਂ ਨੂੰ ਬਿੱਕਰ ਸਿੰਘ ਮਾਸਟਰ ਨੇ ਦਿੱਤਾ ਸੀ ਗਿਫਟ, ਤੇ ਇਹਨੂੰ ਵੀ ਅੱਜ ਯੂਜ਼ ਕੀਤਾ। ਤੇ ਆਹ ਸੈਲਫੀ ਸਟਿੱਕ ਆਪਣੇ ਕੋਲ ਪਹਿਲਾਂ ਸੀ, ਇਹ ਵੀ ਯੂਜ਼ ਕੀਤੀ ਅੱਜ। ਤੇ ਮਾਈਕ ਲਿਆ ਕੇ ਤੇ ਹੁਣ ਮਾਈਕ ਲਾ ਕੇ ਮੈਂ ਆਵਾਜ਼ ਦੀ ਕੁਆਲਿਟੀ ਤੁਸੀਂ ਦੱਸਣੀ ਆ ਤੇ ਕਿੱਦਾਂ ਲੱਗੀ ਆ। ਤੇ ਧੁੱਪ ਪੂਰੀ ਲਿਸ਼ਕਣੀ ਆ, ਅੱਖਾਂ ਤਾਂ ਖੁੱਲਦੀਆਂ ਹੀ ਨਹੀਂ। ਅੱਜ ਮੈਂ ਰੀਲਾਂ ਰੂਲਾਂ ਕਾਫੀ ਬਣਾਈਆਂ, ਅੱਜ ਮਨ ਵਾਹਵਾ ਦਿਨਾਂ ਬਾਅਦ ਸੀਗਾ ਵੀ ਖੇਤ ਜਾ ਕੇ ਗੇੜਾ ਮਾਰੀਏ। ਤੇ ਲਾਈਟ ਆ ਗਈ ਆ, ਤੇ ਬਾਕੀ ਅੱਜ ਤਾਂ ਨਹੀਂ ਆਪਾਂ ਮੋਟਰ ਛੱਡਦੇ, ਲਾਈਟ ਪਤਾ ਕਰਦੇ ਆ ਵੀ ਕਿੱਦਣ ਚੱਲਣੀ, ਕੀ ਹਿਸਾਬ ਕਿਤਾਬ ਆ। ਇੱਕ ਇਸ ਟਾਈਮ ਤੇ ਆ ਕੇ ਹਰ ਇੱਕ ਨੂੰ ਬਈ ਡਰ ਜ਼ਰੂਰ ਲੱਗਦਾ ਹਨਾ ਵੀ ਪਾਣੀ ਲਾਈਏ ਨਾ ਲਾਈਏ, ਜੇ ਕਣਕ ਡਿੱਗ ਪਈ। ਪਰ ਹਜੇ ਡਿੱਗਣ ਵਾਲੀ ਕੋਈ ਉਹ ਆਸਾਰ ਤਾਂ ਹੈ ਨਹੀਂਗੇ, ਪਰ ਕਾਫੀ ਜਗ੍ਹਾ ਤੇ ਗੜੇਮਾਰੀ ਹੋ ਗਈ ਇੱਧਰ ਲਹਿੰਦੇ ਪੰਜਾਬ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਗੁਰਦਾਸਪੁਰ, ਬਟਾਲਾ ਸਾਈਡ, ਮਾਝਾ ਏਰੀਆ, ਇੱਧਰ ਚ ਕਾਫੀ ਗੜੇ ਪੈ ਗਏ ਆ। ਸਿਸਟਮ ਆਪਣੇ ਕੋਲ ਸਾਰਾ ਹੀ ਹੈਗਾ, ਪਰ ਆਪਾਂ ਯੂਜ਼ ਈਜ਼ੀਲੀ ਕੱਲਾ ਫੋਨ ਹੀ ਹੱਥ 'ਚ ਕਰਕੇ ਨਾ ਫੜ ਕੇ ਵਧੀਆ ਵਲੌਗ ਬਣਦਾ। ਜੇ ਐ ਸੰਦ ਪੈੜੇ ਜਿਹੇ ਬਾਹਲੇ ਇਕੱਠੇ ਕਰਨੇ ਪੈਣ ਫੇਰ ਅੱਕੇ ਨਾਲੇ ਅਗਲਾ ਕਹਿੰਦਾ ਫੁਕਰਾ ਫੁਕਰਾ ਨਹੀਂ, ਜਿੰਨਾ ਸਮਾਨ ਆਪਣੇ ਕੋਲੇ ਹੋਊਗਾ ਉਨੀ ਵਧੀਆ ਵੀਡੀਓ ਬਣਦੀ ਆ। ਤੇ ਬਾਕੀ ਆਪਣੀ ਵੀਡੀਓ ਦੀ ਕੁਆਲਿਟੀ ਤਾਂ ਵਧੀਆ ਹੁੰਦੀ ਆ। ਤੇ ਬਾਕੀ ਆਪਣੇ ਕੋਲ ਧਾਮ ਝਾਮ ਸਾਰਾ ਹੈਗਾ, ਪਰ ਆਪਾਂ ਇਕੱਲੇ ਸਿੰਗਲ ਮੋਬਾਈਲ ਤੇ ਹੀ ਵੈਸੇ ਵੀਡੀਓ ਬਣਾਉਣੀ ਮੈਨੂੰ ਚੰਗੀ ਲੱਗਦੀ ਆ, ਕੰਫਰਟ ਲੱਗਦਾ ਹਰ ਇੱਕ ਬੰਦੇ ਨੂੰ। ਬਾਹਲੇ ਸੰਦ ਪੈੜੇ ਚੱਕਣੇ ਔਖੇ ਹੁੰਦੇ ਆ, ਇਹ ਲਾਈਵ ਲੂਵ ਕਰਨਾ ਹੋਊਗਾ ਤੇ ਜਦੇ ਆਪਾਂ ਇਹ ਚੀਜ਼ਾਂ ਵਰਤਿਆ ਕਰਾਂਗੇ। ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਹੁਣ ਭੁੱਖ ਜੇ ਲੱਗਣ ਲੱਗ ਪਈ ਹੈ ਨਾ ਉਸਤਾਦ, ਮੌਸਮ ਬਈ ਬਦਲ ਗਿਆ, ਹਾਂ ਦਿਨ ਬਦਲ ਗਏ ਆ। ਤੇ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਲੱਗੀ ਹੁਣ ਭੁੱਖ, ਤੇ ਕਿਉਂਕਿ ਹੁਣ ਰੋਟੀ ਤਾਂ ਦਿਨ ਦੀ ਖਾਈ ਦੀ ਨੀ ਗੀ। ਤੇ ਹੁਣ ਖੁਸ਼ ਆਈ ਸੀ, ਉਹਨੇ ਥੋੜੇ ਜਿਹੇ ਗ੍ਰੇਪਸ ਧੋਤੇ ਤੇ ਮੈਂ ਗ੍ਰੇਪਸ ਖਾਣ ਲੱਗ ਪਿਆ। ਚਾਹ ਬਣ ਗਈ ਜੀ?
ਹਾਂਜੀ।
ਲਓ ਜੀ ਹੁਣ ਚਾਹ ਪੀਨੇ ਆ, ਚਾਹ ਨਾਲ ਚੌਲ ਖਾ ਲੈਂਦੇ ਚਾਹ ਚ ਪਾ ਕੇ ਫਿਰ।
ਅਸੀਂ ਤਾਂ ਖਾਂਦੇ ਹੁੰਦੇ ਛੋਟੇ ਹੁੰਦੇ, ਜਾਂ ਖੰਡ ਪਾ ਲੈਂਦੇ ਹੁੰਦੇ ਲੂਣ ਵਾਲੇ ਚੌਲਾਂ 'ਚ ਜਾਂ ਚਾਹ। ਲੈ ਚਾਹ ਰੱਖਦਾ, ਅਸੀਂ ਤਾਂ ਪਾ ਲੈਂਦੇ ਹੁੰਦੇ ਆ।
ਲੂਣ ਵਾਲਿਆਂ 'ਚ ਖੰਡ ਕੌਣ ਪਾਉਂਦਾ ਭਾਵੇਂ?
ਬਾਈ ਦੱਸਿਓ ਕੌਣ ਕੌਣ ਪਾ ਲੈਂਦੇ ਸੀ। ਮੈਂ ਤਾਂ ਲੂਣ ਵਾਲੇ ਖੰਡ ਪਾ ਕੇ ਵੀ ਛੋਟਾ ਹੁੰਦਾ ਖਾਂਦਾ ਸੀ ਤੇ ਚਾਹ ਵੀ ਵਿੱਚ ਪਾ ਲੈਂਦੀ ਸੀ। ਹੁਣ ਨਹੀਂ ਤਾਂ ਕਦੇ ਵੀ ਨਹੀਂ। ਆ ਗਏ ਪੇਪਰ ਨੇੜੇ ਫਿਰ ਪਤਾ ਕਿੰਨੀ ਤਰੀਕ ਆ?
ਹਾਂਜੀ।
ਦਿਖਾਓ ਡੇਟ ਸ਼ੀਟ।
ਮੇਰੀ ਤਾਂ ਸੁਣਾ।
ਹੂੰ, ਕਿੰਨੀ ਤਰੀਕ ਤੋਂ ਆ?
ਇੱਕ ਮਾਰਚ।
ਅੱਛਾ, ਇੱਕ ਮਾਰਚ ਤੋਂ। ਦੱਬ ਕੇ ਪੜੋ ਹੁਣ।
ਹਾਂਜੀ।
ਪਹਿਲਾ ਪੇਪਰ ਕਾਹਦਾ?
ਮੇਰਾ ਹੈਗਾ ਇੰਗਲਿਸ਼।
ਤੇਰਾ ਵੀ ਇੰਗਲਿਸ਼? ਚਲੋ ਦੱਬ ਕੇ।
ਦੂਜਾ ਪੇਪਰ ਆ ਮੇਰਾ।
ਹੂੰ, ਲਓ ਜੀ, ਵੱਲਾਂ ਹੋ ਜਾਣਗੀਆਂ ਕਾਮਯਾਬ, ਪੁੱਠ ਹੀ ਪਈਆਂ ਵੈਸੇ। ਕਿਵੇਂ ਬੀਤ ਹੈ ਤੇ ਕਿਵੇਂ ਹੈ? ਸਾਡੇ ਬੀਤ ਨੂੰ ਬੁਖਾਰ ਚੜ ਗਿਆ ਜੀ। ਹੈ ਇੱਕ ਸੌ ਤਿੰਨ ਹੈ। ਟੀਕਾ ਲਾਊ ਡਾਕਟਰ ਕਿ ਨਹੀਂ?
ਗੋਲੀਆਂ।
ਮੈਂ ਕਹਿੰਦਾ ਹੁਣ ਮੈਂ ਕੋ ਡਾਕਟਰ ਸਾਹਿਬ ਟੀਕਾ ਲਾ ਦੇ ਇਹਦੇ।
ਨਹੀਂ ਪੁੱਤ, ਨਹੀਂ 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 ਨਹੀਂ, ਟੀਕਾ ਨਹੀਂ ਲਾਉਣਾ।
ਇੱਕ ਨਿੱਕਾ ਜਿਹਾ ਨਿੱਕੋ ਬੋਲ ਵੇਖੋ ਕਰਦੀ ਉਹ ਬੋਲ
ਲਾਉਂਦਾ ਹੀ ਨਹੀਂ ਟੀਕਾ ਤਾਂ, ਲਾਉਂਦਾ ਹੀ ਨਹੀਂ ਟੀਕਾ, ਨਹੀਂ ਲਾਉਂਦਾ।
ਬੋਲ ਵੇਖੋ ਕਰਦੀ। ਨਿੱਕਾ ਲਵਾਉਣਾ ਮੈਂ ਤਾਂ ਹੀ ਆਇਆ ਵਿੱਚੋਂ ਗੱਡੀ ਚੋਂ ਨਿਕਲ ਕੇ।
ਲਾਉ ਲਾਉਂਦਾ ਹੀ, ਉਹ ਪੁੱਛ ਕੇ ਗਏ ਨਾ ਵੀ ਪੀਣ ਵਾਲੀ ਦਵਾਈ ਤੇ ਇੱਕ ਗੋਲੀ।
ਆਪਾਂ ਲਵਾ ਦੇਣਾ ਨਿੱਕਾ ਐਡਾ ਐਡਾ ਹੀ ਲਾਉਣਾ, ਵੇਖੀ ਇੰਨਾ ਸੂਈ ਐ ਲਾ ਦੇਣੀ ਤੇ ਐ ਕਰ ਦੇਣਾ।
ਨਹੀਂ ਲਾਉਂਦਾ ਹੀ ਨਹੀਂ। ਉਹ ਤਾਂ ਵੱਡੇ ਬੱਚਿਆਂ ਨੂੰ ਨਹੀਂ ਲਾਉਂਦਾ, ਉਹ ਤਾਂ ਵੱਡੇ ਬੱਚਿਆਂ ਨੂੰ ਨਹੀਂ ਲਾਉਂਦਾ, ਛੋਟਿਆਂ ਨੂੰ ਕਿੱਥੋਂ?
ਚੰਗਾ।
ਨਹੀਂ ਲਾਉਂਦਾ ਪੁੱਤ, ਨਹੀਂ ਲਾਉਂਦਾ।
ਉਹ ਵੇਲਾ ਫੌਜੀ ਨਹੀਂ ਆਉਂਦਾ ਉੱਠ ਕੇ ਵਿੱਚੋਂ। ਉਹ ਆਂਦਾ ਤੂੰ ਲਵਾਇਆ ਟੀਕਾ। ਕਹਿੰਦਾ ਡਾਕਟਰ ਨੂੰ ਆ ਲੈਣ ਦੇ, ਖੜ ਜਾ।
ਬੁਖਾਰ ਵਾਸਤੇ ਆ, ਪੇਟ ਦਰਦ ਵਾਸਤੇ।
ਠੀਕ ਹੈ ਜੀ।
ਇਹ ਦੋਵੇਂ ਮਿਲਾ ਕੇ ਦੇਣੀ ਹੈ, ਇੱਕ ਇਹ ਚਮਚਾ, ਇੱਕ ਇਹ ਚਮਚਾ, ਤਿੰਨ ਵਾਰੀ।
ਠੀਕ ਹੈ ਜੀ।
ਠੀਕ ਆ।
ਆ ਗਿਆ ਠੀਕ ਹੈ, ਹੋ ਗਿਆ ਠੀਕ। ਇੱਕ ਹੋਰ ਲਵਾਈਏ। ਹੂੰ, ਸ਼ਸ਼ਤ ਹੀ ਪਈ ਸ਼ਸ਼ਤ। ਕੀ ਹਾਲ ਆ? ਸਕੂਲੋਂ ਜਾਣ ਕੇ ਨਹੀਂ ਗਈ ਹੈ? ਕਹਿੰਦੀ ਛੁੱਟੀ ਮਾਰਨੀ ਹੈ। ਵੱਜ ਗਈ ਹੁਣ ਛੁੱਟੀ? ਕਿੰਨੀਆਂ ਹੋਰ ਛੁੱਟੀਆਂ ਮਾਰਨੀਆਂ? ਹੂੰ, ਚਿਪਸ ਖਾਣੇ? ਚਿਪਸ, ਹੂੰ, ਕੁਰਕੁਰੇ, ਹੋਰ ਕੀ ਖਾਣੇ?
ਕਿੰਨਾ ਲਿਆਈ ਕਿੰਨਾ ਦਾ?
ਕੁਛ ਨਾ ਕੁਛ ਤਾਂ ਖਾ, ਸ਼ਹਿਰ ਆਇਆ ਹੈ। ਨਹੀਂ ਖਾਣਾ?
ਪੰਜਾਹ ਦਾ।
ਹੂੰ, ਨੱਚ ਦੇ।
ਪਾਈਆ, ਅੱਧਾ ਕਿਲੋ। ਇਹ ਕਿੰਨਾ ਕਿੰਨਾ ਹੈ? ਸੰਤਰੇ ਲੈ ਲਏ।
ਤੇ ਬਿਠਾ ਲਓ।
ਲਓ ਵੀ ਮਿੱਤਰ, ਕੱਲ ਆਪਾਂ ਕਹਿੰਦੇ ਸੀ ਵੀ ਆਪਾਂ ਪਾਣੀ ਛੱਡਣਾ ਤੇ ਕੱਲ ਵਲੌਗ ਅੱਜ ਆਪਾਂ ਦੁਬਾਰਾ ਕੰਟੀਨਿਊ ਕੀਤਾ ਵਲੌਗ। ਤੇ ਪਹਿਲਾਂ ਅੱਜ ਕਿਤੇ ਭੋਗ ਤੇ ਗਏ ਸੀ ਰਿਸ਼ਤੇਦਾਰੀ ਚ ਤੇ ਉਧਰੋਂ ਆ ਕੇ ਅੱਜ ਮੋਟਰ ਵੀ ਛੱਡੀ ਸੀ। ਹੁਣ ਮਾਰਦੇ ਆਂ ਗੇੜਾ, ਵੀਹ ਕੁ ਮਿੰਟ ਰਹਿ ਗਏ ਲਾਈਟ ਦੇ, ਵੇਖਦੇ ਆਂ ਦੋ ਕਿੱਲਿਆਂ ਨੂੰ ਛੱਡੀ ਸੀ, ਭਰੇ ਆ ਕਿ ਨਹੀਂ। ਤੇ ਇੱਧਰ ਖੁਸ਼ਾ ਵੀ ਆ ਗਿਆ। ਹਾਂ ਖੁਸ਼ਿਆ,
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਵੇਂ ਆ?
ਵਧੀਆ।
ਪੇਪਰਾਂ ਦੇਣਾ ਖੇਤਾਂ 'ਚ ਫਿਰਦਾ ਹੈ।
ਐਂ ਆ ਫਿਰ, ਮੈਨੂੰ ਤਾਂ ਆਉਂਦਾ ਹੀ ਆ।
ਤੇ ਇਹ ਬੰਦਾ ਸਾਡਾ ਹੁਸ਼ਿਆਰ ਹੀ ਆ। ਤੇ ਮੈਂ ਫਿਰ ਜੱਕਾ ਤੱਕਾ ਕਰਦੇ ਨੇ, ਅੱਜ ਆਪਾਂ ਮੋਟਰ ਛੱਡ ਗਏ ਸੀ ਸਵੇਰੇ ਤੇ ਹੁਣ ਦੇਖਦੇ ਆ ਕਿੰਨਾ ਕੁ ਵਣ ਭਰ ਗਿਆ।
ਥੋੜੀ ਥੋੜੀ ਹਵਾ ਚੱਲਦੀ ਆ ਤੇ ਬਾਕੀ ਹੁਣ ਜਿਹੜਾ ਪਾਣੀ ਲੱਗ ਜੇ ਇਹਦੇ ਨਾਲ ਦੀ ਰੀਸ ਨਹੀਂ ਗੀ। ਤੇ ਜੇ ਮੀਂਹ ਮੂੰਹ ਗਾਂਹ ਪੈ ਗਿਆ ਤੇ ਫਿਰ ਇਸੇ ਪਾਣੀ ਤੇ ਪੱਕ ਜੂਗੀ, ਤੇ ਨਹੀਂ ਇੱਕ ਹੋਰ ਲਾ ਦਿਆਂ, ਕੋਈ ਚੱਕਰ ਨਹੀਂ ਹੈਗਾ। ਕਣਕ ਆਪਣੀ ਤਕਰੀਬਨ ਨਿਸਰੀ ਆ, ਹੱਲਾ ਪੂਰਾ ਪਿੱਛੋਂ ਹਵਾ ਦਾ। ਚੱਲ ਚੱਲ। ਖੁਸ਼ ਕਹਿੰਦੀ ਵੀ ਮੈਨੂੰ ਨਾ ਸਿਰ ਤੇ ਬਾਹ ਕੇ ਹੂਟਾ ਦੇ। ਅੱਗੇ ਛੋਟੇ ਹੁੰਦੇ ਆਏ ਆਪਾਂ ਡੈਡੀਆਂ ਦੇ ਸਿਰ ਤੇ ਬਹਿੰਦੇ ਹੁੰਦੇ ਸੀ। ਬਈ ਕਮੈਂਟ ਕਰਿਓ ਕਿਹੜਾ ਬਹਿੰਦਾ ਹੁੰਦਾ ਸੀ ਇਦਾਂ। ਤੇ ਖੁਸ਼ ਅੱਜ ਕਾਫੀ ਦਿਨਾਂ ਬਾਅਦ ਬੈਠਾ। ਖੁਸ਼ ਕਿਵੇਂ ਆਉਂਦਾ ਨਹੀਂ ਯਾਰ?
ਵਧੀਆ। ਹਾਂਜੀ।
ਹੱਥ ਪਾ ਕੇ ਬੈਠੀ, ਹੱਥ ਐ ਨਾ ਪਾ, ਮੇਰਾ ਮੂੰਹ ਵਾਲਾ ਤਾਂ ਘੱਟ ਕੁਛ ਨੀ ਡਿੱਗਦੀ। ਨਹੀਂ ਡਿੱਗਦੀ, ਨਹੀਂ ਡਿੱਗ ਨਹੀਂ ਡਿੱਗਦਾ ਖੁਸ਼, ਛੱਡ, ਨਹੀਂ ਡਿੱਗਦਾ।
ਆਈ।
ਇਹ ਉਦਣ ਬਣਾਇਆ ਸੀ, ਸੁੱਕ ਗਿਆ। ਚੱਲ ਆ ਮੰਜਾ ਡਾਹ ਤਾਂ ਤੂੰ ਇੱਥੇ ਖੇਡ, ਮੈਂ ਉਹ ਤੇ ਗੇੜਾ ਮਾਰਿਆ ਮੈਂ, ਮੋਟਰ ਚੱਲੀ ਜਾਂਦੀ ਹੈ ਤੇ ਮੈਂ ਆਉਣਾ ਚੰਗਾ, ਇੱਥੇ ਖੇਡ ਲਾ। ਮੈਂ ਉਹ ਕਣਕ ਵੇਖਿਆ ਮੈਂ ਭਰ ਗਈ ਕਿ ਨਹੀਂ, ਮਿੰਟ ਪੰਦਰਾਂ ਵੀਹ ਰਹਿ ਗਏ ਆ। ਵੈਸੇ ਭਰ ਹੀ ਗਈ ਹੋਣੀ ਤਕਰੀਬਨ, ਪਰ ਲਾਈਟ ਥੋੜੀ ਜਿਹੀ ਅੱਜ ਲੇਟ ਆਈ ਆ। ਤੇ ਆਹ ਵੇਖ ਲਓ ਇੱਥੇ ਡਿੱਗਣ ਵੀ ਲੱਗ ਪਈਆਂ ਕਣਕ ਨੂੰ। ਬਾਈ ਆਪਦਾ ਸ਼ੈਤਾਨੀ ਜੀ ਨਾਲ ਪਾਣੀ ਲਾਇਆ ਜੋ, ਬਾਕੀ ਤਾਂ ਰੱਬ ਨੇ ਕਰਨਾ ਜੋ ਕਰਨਾ, ਪਰ ਥੋੜਾ ਧਿਆਨ ਜੇ ਨਾਲ ਲਾਇਆ ਜੋ। ਉੱਲਰਦੀ ਆ ਕਣਕ, ਕਿਉਂਕਿ ਇਹ ਇੱਕ ਸੌ ਸਤਾਸੀ ਆ, ਇਹ ਹੈਵੀ ਵੀ ਜ਼ਿਆਦਾ ਹੁੰਦੀ ਆ, ਵੱਧ ਹੀ ਜ਼ਿਆਦਾ ਆ। ਤੇ ਬਾਕੀ ਬਸ ਦੋ ਕੁ ਦਿਨ ਲੰਘ ਜਾਣ ਹਵਾ ਤੋਂ ਤੇ ਬਚ ਜੂਗੀ। ਅੱਜ ਆਪਾਂ ਉਹ ਗੁਆਂਢੀਆਂ ਦੀ ਮੋਟਰ ਨਾਲ ਇੱਕ ਕਿੱਲਾ ਉਧਰ ਭਰਤਾ ਗੋਰੇ ਨੇ, ਦੋ ਆ ਤਿੰਨ ਅੱਜ ਭਰ ਜਾਣਗੇ। ਨਹੀਂ ਹਟਿਆ ਆ ਗੁੰਨ ਲਿਆ ਆਟਾ ਹੈਂ, ਬਹਿਣ ਵਾਲਾ ਸਾਡਾ ਥੜਾ ਜਮਾ ਖਰਾਬ ਕਰਤਾ।
ਨਹੀਂ। ਹੋਰ ਹੋਰ ਹੋਰ।
ਚਲੋ ਮਿੱਟੀ ਵੀ ਜ਼ਰੂਰੀ ਆ ਬਾਈ, ਥੋੜਾ ਥੋੜਾ ਥਾਂ ਅੱਗੋਂ ਰਹਿੰਦਾ। ਤੇ ਟਾਈਮ ਸਾਢੇ ਚਾਰ ਹੋ ਗਿਆ, ਹਜੇ ਤਾਂ ਗਈ ਨਹੀਂ, ਵੈਸੇ ਜਾਣ ਹੀ ਵਾਲੀ ਆ। ਹੋ ਸਕਦਾ ਪੰਦਰਾਂ ਵੀਹ ਮਿੰਟ ਵੱਧ ਦੇ ਜਾਣ, ਆਪਣਾ ਕੰਮ ਹੋ ਜਾਊਗਾ ਵੈਸੇ ਕੰਪਲੀਟ। ਆ ਤਾਂ ਭਰ ਜਾਣਗੇ, ਉਹ ਥੋੜੇ ਥੋੜੇ ਰਹਿੰਦੇ ਅੱਗੋਂ ਅੱਗੋਂ। ਤੇ ਬਾਕੀ ਕੰਮ ਡਨ ਹੀ ਆ। ਤੇ ਬਾਬਾ ਮਿਹਰ ਕਰੇ ਹਜੇ ਤੱਕ ਚੱਲੀ ਜਾਂਦੀ ਆ, ਹੋ ਸਕਦਾ ਚਲੀ ਜਾਵੇ, ਕਿਉਂਕਿ ਚਾਰ ਵੱਜ ਕੇ ਪੈਂਤੀ ਮਿੰਟ ਹੋ ਗਏ ਆ, ਚਾਰ ਤੀਹ ਦਾ ਟਾਈਮ ਆ। ਜਿਹੜੀ ਵੀ ਕੱਲ ਘਟਨਾ ਹੋਈ ਆ ਖਨੌਰੀ ਬਾਰਡਰ ਤੇ, ਇੱਕ ਬਾਈਆਂ ਤੇਈਆਂ ਸਾਲਾਂ ਦੇ ਮੁੰਡੇ ਦੀ ਡੈਥ ਹੋਈ ਆ ਉੱਥੇ, ਬਹੁਤ ਬਾਈ ਨਿੰਦਣਯੋਗ ਆ ਸਰਕਾਰ ਨੂੰ, ਬਹੁਤ ਗਲਤ ਗੱਲ ਆ ਬਈ। ਉਹ ਆਪਦੇ ਹੱਕ ਲਈ ਗਿਆ ਸੀ, ਉਹਦੇ ਕੋਲ ਦੋ ਡੇਢ ਕਿੱਲਾ ਜ਼ਮੀਨ ਆ, ਉਹਦੇ ਹੱਕ ਲਈ ਗਿਆ ਸੀ, ਨਾ ਕਿ ਉੱਥੇ ਵੀਡੀਓ ਬਣਾਉਣ ਰੀਲਾਂ ਬਣਾਉਣ ਗਿਆ ਸੀ, ਆਪਦੇ ਹੱਕ ਲਈ ਗਿਆ ਸੀ। ਤੇ ਬਈ ਸਰਕਾਰਾਂ ਦਾ ਬਹੁਤ ਮੰਦਾ ਹਾਲ ਆ, ਤੇ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੀਆਂ ਗੰਦੀਆਂ ਸਰਕਾਰਾਂ ਨੂੰ, ਤੇ ਡੁੱਬ ਕੇ ਮਰ ਜਾਣਾ ਚਾਹੀਦਾ ਮੋਦੀ ਸਰਕਾਰ ਨੂੰ। ਵੀ ਅਸੀਂ ਕਿਸਾਨ ਆਪਣੇ ਹੱਕ ਮੰਗ ਲਏ ਮੰਗ ਰਹੇ ਆ, ਕਿਸੇ ਤੋਂ ਖੋਹ ਕੇ ਨਹੀਂ ਖਾ ਰਹੇ। ਜੇ ਕਿਸਾਨ ਆ ਤਾਂ ਸਾਰਾ ਕੁਛ ਆ, ਜੇ ਕਿਸਾਨ ਜਿਉਂਦਾ ਰਹੂਗਾ ਤੇ ਤੁਸੀਂ ਵੀ ਸਾਰੇ ਜਿਉਂਦੇ ਰਹੋਗੇ, ਨਹੀਂ ਤਾਂ ਕੱਖ ਨਹੀਂ ਰਹਿਣਾ। ਤੇ ਦੱਬ ਕੇ ਬਾਈ ਵੀਡੀਓ ਪਾਇਆ ਕਰੋ, ਦੱਬ ਕੇ ਸ਼ੇਅਰ ਕਰਿਆ ਕਰੋ। ਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆ ਤੇ ਜਿੰਦਾਬਾਦ ਰਹੂਗਾ। ਤੇ ਕੋਈ ਗੱਲ ਨਹੀਂ, ਬਾਜਾਂ ਵਾਲਾ ਮਿਹਰ ਕਰੂਗਾ। ਤੇ ਬਹੁਤ ਮਾੜੀ ਗੱਲ ਆ ਬਈ, ਬੋਲਣੇ ਚਾਹੀਦੇ ਆ। ਕੋਈ ਗਲਤ ਗੱਲ ਆ ਵੀ ਐਦਾਂ ਜ਼ੁਲਮ ਸਰਕਾਰ ਢਾਹ ਰਹੀ ਆ, ਉਹ ਵੀ ਹਰਿਆਣੇ ਦੀ ਸਰਕਾਰ। ਅੱਗੇ ਚਲੋ ਮੋਦੀ ਦੀ ਮਿਲੀ ਭੁਗਤੀ ਆ, ਕਿਉਂਕਿ ਬੀਜੇਪੀ ਸਰਕਾਰ ਉੱਥੇ ਆ, ਬੀਜੇਪੀ ਸਰਕਾਰ ਉੱਥੇ ਆ, ਦੋਵਾਂ ਥਾਵਾਂ ਤੇ। ਤੇ ਪਰ ਕੁਛ ਨਾ ਕੁਛ ਸੋਚਣਾ ਚਾਹੀਦਾ, ਐਦਾਂ ਨਹੀਂ ਕਰਨਾ ਚਾਹੀਦਾ। ਬਹੁਤ ਗਲਤ ਆ, ਲਾਠੀ ਚਾਰਜ ਕਰ ਦਿੰਦੇ, ਅੱਥਰੂ ਗੈਸ ਦੇ ਗੋਲੇ ਛੱਡ ਦਿੰਦੇ, ਪਰ ਆ ਗੋਲੀਆਂ ਚਲਾਉਣਾ, ਜਾਨਾਂ ਲੈਣੀਆਂ ਬਹੁਤ ਮਾੜੀ ਗੱਲ ਆ ਬਈ। ਐਂਡ ਤੇ ਮੈਂ ਇਹੀ ਕਹਿਣਾ ਚਾਹੁੰਦਾ ਤੇ ਆਹ ਵਲੌਗ ਦਾ ਮੈਂ ਐਂਡ ਇੱਥੇ ਹੀ ਕਰਦਾ ਬਈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆ। ਤੇ ਜਿਹੜੇ ਵੀ ਕਿਸਾਨ ਸ਼ਹੀਦ ਹੋਏ ਆ ਬਈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਆਪਾਂ ਭੇਟ ਕਰਦੇ ਆ। ਜਿਉਂਦੇ ਵਸਦੇ ਰਹੋ ਤੇ ਸਪੋਰਟ ਕਰੋ ਬਈ ਦੱਬ ਕੇ। ਜੇ ਤੁਸੀਂ ਕਿਸਾਨ ਨਹੀਂ ਵੀ ਹੋ ਤਾਂ ਤੁਸੀਂ ਜ਼ਰੂਰ ਕਿਸਾਨਾਂ ਦੀਆਂ ਵੀਡੀਓ ਸ਼ੇਅਰ ਕਰਿਆ ਕਰੋ ਤੇ ਦੱਬ ਕੇ ਸਪੋਰਟ ਕਰੋ ਬਈ ਕਿਸਾਨਾਂ ਦੀ। ਜਿਉਂਦੇ ਵਸਦੇ ਰਹੋ, ਲਵ you ਆ ਸਾਰਿਆਂ ਨੂੰ ਵੀਰੇ।